ਸੋਸ਼ਲ ਮੀਡੀਆ ਤੇ ਅਕਸਰ ਹੀ ਪੰਜਾਬ ਦੀ ਜੇਲ੍ਹ 'ਚੋਂ ਮੋਬਾਈਲ ਫੋਨ ਅਤੇ ਨਸ਼ਾ ਬਰਾਮਦ ਹੋਣ ਦੀਆਂ ਖਬਰਾਂ ਛਪਦੀਆਂ ਰਹਿੰਦੀਆਂ ਹਨ। ਪਟਿਆਲਾ ਦੀ ਇਕਲੌਤੀ ਸੈਂਟਰ ਸੁਧਾਰ ਜੇਲ੍ਹ ਜੋ ਕਿ ਸੁਰਖੀਆਂ 'ਚ ਹੈ। ਤਲਾਸ਼ੀ ਮੁਹਿੰਮ ਦੌਰਾਨ ਪਟਿਆਲਾ ਜੇਲ੍ਹ ਦੇ ਵਿੱਚੋਂ 13 ਮੋਬਾਈਲ ਫੋਨ, ਪੀਲੇ ਪੈਕੇਟ, ਡਾਟਾ ਕੇਬਲ ਅਤੇ ਚਾਰਜਰ ਬਰਾਮਦ ਕੀਤੇ ਗਏ ਹਨ। ਪਟਿਆਲਾ ਦੀ ਪੁਲਿਸ ਨੇ ਜੇਲ੍ਹ ਵਿੱਚ 73 ਅਤੇ 74 ਵਿੱਚ ਸਜ਼ਾ ਭੁਗਤ ਰਹੇ ਕੈਦੀ ਖਿਲਾਫ ਮੁੜ ਕੇਸ ਦਰਜ ਕੀਤਾ ਹੈ। ਇਹ ਮੋਬਾਈਲ ਫੋਨ ਅਤੇ ਸੋਨਾ ਪਟਿਆਲਾ ਸੈਂਟਰ ਸੁਧਾਰ ਜੇਲ੍ਹ ਅੰਦਰੋਂ ਬਰਾਮਦ ਕੀਤਾ ਗਿਆ ਹੈ। ਤਿਰਪੜੀ ਥਾਣਾ ਪੁਲਿਸ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਕਿ ਇਹ ਨਸ਼ੀਲੇ ਪਦਾਰਥ ਅਤੇ ਮੋਬਾਈਲ ਜੇਲ੍ਹ ਅੰਦਰ ਕਿਵੇਂ ਆਏ।
ਕੱਲ੍ਹ ਸਾਨੂੰ ਕੇਂਦਰੀ ਜੇਲ੍ਹ ਪਟਿਆਲਾ ਪ੍ਰਸ਼ਾਸਨ ਵੱਲੋਂ, ਉਹਨਾਂ ਦੇ ਅਧਿਕਾਰੀਆਂ ਵੱਲੋਂ ਦੋ ਪੱਤਰ ਮੌਸੂਲ ਹੋਏ ਸੀਗੇ, ਜਿਸ ਦੇ ਰਿਗਾਰਡਿੰਗ ਅਸੀਂ ਕੱਲ੍ਹ ਦੋ FIR, FIR number 74 ਤੇ FIR number 75 ਅਧੀਨ ਧਾਰਾ 52 ਏ, 42 ਬੀ ਐਕਟ 1894 ਦਰਜ ਕੀਤੀਆਂ ਨੇ। ਪਹਿਲੀ FIR 74 ਵਿੱਚ ਦੋ ਦੋਸ਼ੀ ਵਿਸ਼ਾਲ ਤੇ ਜੈਦੀਪ ਵਰਿੰਦਰ ਭਾਈ ਠੌਰ ਪਾਸੋਂ ਇੱਕ ਇੱਕ ਮੋਬਾਈਲ ਬਰਾਮਦ ਹੋਇਆ ਸੀਗਾ ਤੇ ਉਹਨੂੰ ਨੌ ਜਰਦੇ ਦੀਆਂ ਪੁੜੀਆਂ ਬਰਾਮਦ ਹੋਈਆਂ ਤੇ ਦੂਜੇ ਮੁਕੱਦਮੇ ਵਿੱਚ ਵੀ ਮੋਬਾਈਲ ਤੇ ਜਰਦੇ ਦੀਆਂ ਪੁੜੀਆਂ ਤੇ ਡਾਟਾ ਕੇਬਲਾਂ ਵਗੈਰਾ ਦਰਜ ਹੋਈਆਂ।
ਸਰ, ਟੋਟਲ ਕਿੰਨੇ ਮੋਬਾਈਲ ਹੈ?
ਟੋਟਲ FIR number 74 'ਚ ਦੋ ਮੋਬਾਈਲ ਨੇ ਤੇ FIR number ਤੇ 75 ਵਿੱਚ 11 ਮੋਬਾਈਲ ਨੇ।
ਤੇ ਸਰ, ਹੋਰ ਵੀ ਕੁਝ ਸੰਭਾਵਨਾ ਹੈ, ਹੋਰ ਵੀ ਕੁਝ ਹੈ ਕਿ ਰਿਕਵਰੀ ਹੋ ਸਕਦੀ ਹੈ ਇਹਨਾਂ ਤੋਂ?
ਅਸੀਂ ਜਿਹੜੇ ਹੁਣ 22 ਨੰਬਰ ਦਰਜ ਕੀਤਾ, ਦੋ ਜਿਹੜੇ ਹਵਾਲਾਤੀ ਹੈਗੇ ਨੇ, ਉਹਨਾਂ ਦੇ ਅਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਇਹਨਾਂ ਦੀ ਗ੍ਰਿਫਤਾਰੀ ਪਾਵਾਂਗੇ। ਮਾਨਯੋਗ ਅਦਾਲਤ ਵੱਲੋਂ ਪ੍ਰੋਡਕਸ਼ਨ ਵਾਰੰਟ ਲਏ ਜਾਣਗੇ ਤੇ ਗ੍ਰਿਫਤਾਰੀ ਪਾ ਕੇ ਕੋਸ਼ਿਸ਼ ਤੇ ਜਿਹੜਾ ਵੀ ਹੋਏਗਾ, ਪੂਰਾ ਵੱਧ ਤੋਂ ਵੱਧ ਬਰਾਮਦ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਠੀਕ ਹੈ।